ਸੰਯੁਕਤ ਕਿਸਾਨ ਮੋਰਚਾ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਤੇ ਜਿੱਥੇ ਪੂਰੇ ਪੰਜਾਬ ਵਿੱਚ ਕਿਸਾਨਾਂ ਵੱਲੋਂ ਚੱਕਾ ਜੰਮ ਕੀਤਾ ਗਿਆ ਉੱਥੇ ਹੀ ਅੱਜ ਬੀਕੇਯੂ ਰਾਜੇਵਾਲ ਕਿਸਾਨ ਜਥੇਬੰਦੀ ਵੱਲੋਂ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਨੂੰ ਦੋਨੋਂ ਤਰਫ ਤੋਂ ਪੂਰਨ ਤੌਰ ਤੇ ਜਮ ਕਰ ਦਿੱਤਾ ਗਿਆ ਅੱਜ 12 ਵਜੇ ਤੋਂ ਲੈ ਕੇ 4 ਵਜੇ ਤੱਕ ਚੱਕਾ ਜਾਮ ਦੀ ਕਾਲ ਦਿੱਤੀ ਗਈ ਸੀ ਜਿਸ ਦੇ ਕਾਰਨ ਕਿਸਾਨਾਂ ਵੱਲੋਂ ਇਹ ਦਰਨਾ ਲਗਾਇਆ ਗਿਆ ਜੇਕਰ ਗੱਲ ਖੰਨਾ ਦੀ ਕਰੀਏ ਤਾਂ ਖੰਨਾ ਸ਼ਹਿਰ ਦੀ ਸਬਜ਼ੀ ਮੰਡੀ ਪਹਿਲਾਂ ਬਾਘ ਹੀ ਖੁੱਲੀ ਰਹੀ ਪਰ ਇੱਥੇ ਬਾਹਰੋਂ ਸਬਜ਼ੀ ਬਹੁਤ ਹੀ ਘਟਾਈ ਦੂਜੇ ਪਾਸੇ 12 ਵਜੇ ਤੱਕ ਸਾਰੇ ਹੀ ਬਾਜ਼ਾਰ ਲਗਭਗ ਖੁੱਲੇ ਰਹੇ ਅਤੇ ਉਸ ਤੋਂ ਬਾਅਦ ਜਦੋਂ ਕਿਸਾਨ ਬਾਜ਼ਾਰਾਂ ਵਿੱਚ ਆਏ ਤਾਂ ਫਿਰ ਸਵਾਸ ਬਾਜ਼ਾਰ ਕਰਨੈਲ ਸਿੰਘ ਰੋਡ ਸਰਾਫਾ ਬਾਜ਼ਾਰ ਬੁੱਕ ਮਾਰਕੀਟ ਸਮਰਾਲਾ ਰੋਡ ਲਲਹੇੜੀ ਰੋਡ ਰੇਲਵੇ ਰੋਡ ਦੀਆਂ ਜ਼ਿਆਦਾਤਰ ਦੁਕਾਨਾਂ ਬੰਦ ਹੋ ਗਈਆਂ ਜੇਕਰ ਗੱਲ ਬੱਸਾਂ ਦੀ ਕਰੀਏ ਤਾਂ ਬੱਸਾਂ ਵੀ ਪੂਰਨ ਤੌਰ ਤੇ ਬੰਦ ਹੀ ਸਨ ਕਿਤੇ ਕਿਤੇ ਪٹرول ਪੰਪ ਤੇ ਤੇਲ ਪੰਦਾ ਦਿਖਾਈ ਵੀ ਦਿੱਤਾ ਮੇਰੇ ਹੋਰ ਜਾ ਦੇਣਾ ਪਊਗਾ ਕਿੁੱਛ ਕਿੁੱਛ ਵਾਲੇ ਕਰਦੇ ਹੋ ਸਾਡੇ ਨਾਲ ਪਹਿਲਾਂ ਵੀ ਬਾਲਾ ਕੀਤਾ ਮੈਂ ਤੂਰ ਬਾਖ ਲੈਣਾ ਮਾਈਕਰ ਹੋਊਗਾ ਐ ਕਰੂੰਗਾ ਉਹ ਕਰੂੰਗਾ ਤੇ ਕੁਛ ਨਹੀਂ ਕੀਤਾ ਪਰ ਤੈਨੂੰ ਅਸੀਂ ਕਰਾ ਦੇ ਖੜਾਗਾ ਸਮੂਹ ਕਿਸਾਨ ਜਥੇਬੰਦੀਆਂ ਅਤੇ ਸੰਯੁਕਤ ਮੋਰਚੇ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਜਿਸ ਦੇ ਵਿੱਚ ਮੰਡੀਆਂ ਵੀ ਬੰਦ ਸੀ ਤੇ ਬਾਹਰੋਂ ਜਿਹੜੀਆਂ ਸਬਜ਼ੀਆਂ ਆਉਂਦੀਆਂ ਨੇ ਉਹ ਵੀ ਬੰਦ ਸੀ ਇਸ ਤੋਂ ਇਲਾਵਾ ਪੂਰਾ ਸ਼ਹਿਰ ਬੰਦ ਸੀ ਸਵੇਰ ਤੋਂ ਪਿੰਡਾਂ ਦੇ ਵਿੱਚ ਕਾਲ ਦਿੱਤੀ ਗਈ ਸੀ ਕਿ ਪਿੰਡ ਬੰਦ ਰਹਿਣਗੇ ਤੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੇ ਰੋਡ ਵੀ ਹੈ ਰੋਡਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਉਤਰ ਕੇ ਪ੍ਰਦਰਸ਼ਨ ਕਰਨ ਗਿਆ ਅਸੀਂ ਖੰਨਾ ਦੀ ਮੰਡੀ ਦੇ ਵਿੱਚ ਪਹੁੰਚੇ ਹੋਇਆ ਸਬਜ਼ੀ ਮੰਡੀ ਦੇ ਵਿੱਚ ਔਰ ਤੁਹਾਨੂੰ ਦੱਸ ਰਿਹਾ ਕਿ ਸਬਜ਼ੀ ਮੰਡੀ ਸਾਰੀ ਜਿਹੜੀ ਹੈ ਅੱਜ ਖੁੱਲੀ ਪਈ ਹੈ ਕੋਈ ਅੱਜ ਸਬਜ਼ੀ ਮੰਡੀ ਦੇ ਉੱਪਰ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਿਆ ਸਾਡੇ ਨਾਲ ਕੁਝ ਆੜਦੀਏ ਨਾਲ ਨੇ ਜਿਹੜਾ ਹੈ ਅੱਜ ਕਿਸਾਨ ਇਕਤਾ ਵੱਲੋਂ ਜਿਹੜਾ ਹੈ ਪੰਜਾਬ ਬੰਦ ਇਕਾਲ ਦਿੱਤੀ ਗਈ ਸੀ ਪੁਟ ਰੰਦ ਬੰਦ ਦੀ ਲੇਕਿਨ ਮੰਡੀ ਏਰੀਆ ਚ ਖੁੱਡੀ ਹੈ ਕੀ ਹੈ ਕੀ ਗੱਲ ਗੱਲ ਇਹ ਹੈ ਕਿ ਜੋ ਵੀ ਕਿਸਾਨਾਂ ਦਾ ਮਸਲਾ ਹੈ ਉਹ ਸਰਕਾਰ ਨਾਲ ਮਸਲਾ ਹੈ ਅਸੀਂ ਵੀ ਸਾਰੇ ਪੰਜਾਬ ਦੇ ਰਹਿਣ ਵਾਲੇ ਆ ਅਸੀਂ ਸਾਰੇ ਕਿਸਾਨਾਂ ਦੇ ਨਾਲ ਹੀ ਆ ਸਾਡਾ ਜਿਹੜਾ ਕੰਮ ਹੈ ਉਹ ਕਿਸਾਨਾਂ ਦੇ ਨਾਲ ਰਿਲੇਟਡ ਹੈ ਅਸੀਂ ਵੀ ਚਾਹਦੇ ਆ ਕਿ ਸਾਰੇ ਮਸਲੇ ਮਿਲ ਬੈਠ ਕੇ ਹੱਲ ਹੋ ਜਾਣੇ ਚਾਹੀਦੇ ਨੇ ਲੇਕਿਨ ਜਿਹੜਾ ਮੰਡੀ ਖੁੱਲਣ ਦਾ ਮਸਲਾ ਹੈ ਉਹ ਕੋਈ ਵੀ ਕਿਸੇ ਵੀ ਆਪਣੇ ਸੰਗਠਨ ਨੇ ਸਾਡੇ ਨਾਲ ਸਾਡੇ ਤੱਕ ਪਹੁੰਚ ਨਹੀਂ ਕੀਤੀ ਜਾਂ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਜੇ ਸਾਨੂੰ ਸਮਰਥਨ ਚਾਹੀਦਾ ਤੁਹਾਡਾ ਜੇ ਸਾਡੇ ਕੋਲ ਸਮਰਥਨ ਮੰਗਣਗੇ ਅਸੀਂ ਪੂਰਾ ਸਮਰਥਨ ਦਵਾਗੇ ਅਸੀਂ ਮੰਡੀ ਬੰਦ ਕਰਨ ਨੂੰ ਤਿਆਰ ਹਾਂ ਲੇਕਿਨ ਕੋਈ ਆ ਕੇ ਸਮਰਥਨ ਮੰਗੇ ਤਾਂ ਸਹੀ ਸਾਡੇ ਕੋਲ ਸਮਰਥਨ ਮੰਗਿਆ ਹੀ ਨਹੀਂ ਗਿਆ ਜੇ ਮੰਗਿਆ ਜਾਂਦਾ ਅਸੀਂ ਜੂਰ ਬੰਦ ਕਰਦੇ ਹਾਂ ਜਿਵੇਂ ਕਿ ਆੜਤੀ ਨੇ ਦੱਸਿਆ ਕਿ ਕੋਈ ਜਥੇਬੰਦੀ ਨੇ ਆ ਕੇ ਕਲਸਨ ਨਹੀਂ ਕੀਤਾ ਮੰਡੀ ਦੇ ਨਾਲ ਸੋ ਇਸ ਕਰਕੇ ਕਿਉਂਕਿ ਮਾਲ ਇਹਨਾਂ ਕੋਲ ਕੱਚਾ ਮਾਲ ਸੀਗਾ ਮਾਲ ਵੇਚਣਾ ਵੀ ਸੀਗਾ ਤੇ ਨਾ ਹੀ ਕੋਈ ਜਿਹੜੀ ਹੈ ਬਿਊਤ ਬੰਦੀ ਬਣੀ ਸੀ ਇਸੇ ਕਰਕੇ ਅੱਜ ਮੰਡੀ ਖੁੱਲੀ ਭਈਆ ਕੀ ਕਹਿਣਾ ਚਾਹਦੇ ਜਦੋਂ ਹੈ ਵੀ ਮੰਡੀ ਅਸੀਂ ਕਿਸਾਨਾਂ ਦੇ ਨਾਲ ਜਿੱਦਾਂ ਸਾਨੂੰ ਕਿਸਾਨ ਕਹਿੰਦੇ ਅਸੀਂ ਉਹਨਾਂ ਦੇ ਨਾਲ ਲੇਕਿਨ ਅੱਜ ਜਿਹੜੀ ਮੰਡੀ ਖੁੱਲੀ ਹੋਈ ਹੈ ਇਸ ਬਾਰੇ ਕੋਈ ਕੱਚੇ ਮਾਲ ਨੇ ਇਹਦੇ ਬਾਰੇ ਸਾਨੂੰ ਨੌਲੇਜ ਨਹੀਂ ਸੀ ਕਿ ਮੰਡੀ ਬੰਦ ਹੀ ਨਾਲ ਸਾਨੂੰ ਕੋਈ ਕੀ ਹੈ ਗਿਆ ਕੁਝ ਇਸ ਕਰਕੇ ਮੰਡੀ ਖੁੱਲੀ ਸੀ ਸੋ ਜਿਹੜਾ ਦੇਖੋ ਤੁਸੀਂ ਦੇਖ ਰਹੇ ਹੋ ਕਿ ਆੜਤੀਆਂ ਦਾ ਜਿਹੜੀ ਗੱਲ ਕਹਿਣੀ ਹੈ ਕਿ ਸਾਡੇ ਕੋਲ ਕੋਈ ਜ਼ਿਆਦਾ ਇਨਫੋਰਮੇਸ਼ਨ ਨਹੀਂ ਸੀਗੀ ਇਸੇ ਕਰਕੇ ਜਿਹੜੀ ਹੈ ਕਿਉਂਕਿ ਮਾਲ ਕੱਲ ਦਾ ਪਿਆ ਸੀਗਾ ਅੱਜ ਜਿਹੜਾ ਬਾਹਰੋਂ ਮਾਲ ਆਇਆ ਬਹੁਤ ਘੱਟ ਮਾਤਰਾ ਦੇ ਵਿੱਚ ਆਇਆ ਜਿਹੜੀਆਂ ਗੱਡੀਆਂ ਤੁਰੀਆਂ ਹੋਈਆਂ ਸੀਗੀਆਂ ਉਹੀ ਮਾਲ ਅੱਜ ਮੰਡੀ ਦੇ ਵਿੱਚ ਉਤਰਿਆ ਹੈ ਲੇਕਿਨ ਮੰਡੀ ਵਿਖਿਆ ਜਿਹੜੀਆਂ ਦੁਕਾਨਾਂ ਨੇ ਦਿਕਣਾ ਰੋਜ਼ ਮਰਰਾ ਮੰਡੀ ਦੀ ਦੁਕਾਨਾਂ ਲੱਗਦੀਆਂ ਓਕਣੇ ਜਿਹੜੀਆਂ ਦੁਕਾਨਾਂ ਨੇ ਅੱਜ ਵੀ ਲੱਗੀਆਂ ਹੋਈਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਜਿਹੜੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਮੰਡੀ ਵੀ ਦਿਖਾਈ ਸੀ ਕਿ ਮੰਡੀ ਜਿਹੜੀ ਹੈ ਪੂਰਨ ਤੌਰ ਤੇ ਖੁੱਲੀ ਪਈ ਐ ਇਸ ਤੋਂ ਇਲਾਵਾ ਜੇਕਰ ਗੱਲ ਬਜ਼ਾਰਾਂ ਦੀ ਕਰੀਏ ਤਾਂ ਬਜ਼ਾਰਾਂ ਦੇ ਵਿੱਚ ਪਹਿਲੇ ਵਾਂਗ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਔਰ ਸਾਰਾ ਬਾਜ਼ਾਰ ਟੋਟਲ ਫੁੱਲਾ ਪਿਆ ਔਰ ਕਿਸਾਨ ਮੋਰਚੇ ਵੱਲੋਂ ਜਿਹੜੀ ਹੈ ਅੱਜ ਜਿਹੜੇ ਕਿਸਾਨ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਉਸ ਦਾ ਅਸਰ ਖੰਡੇ ਦੇ ਵਿੱਚ ਵੀ ਬਿਲਕੁਲ ਦੇਖਣ ਨੂੰ ਨਹੀਂ ਮਿਲ ਰਿਹਾ ਮੇਰੇ ਨਾਲ ਕੁਝ ਦੁਕਾਨਦਾਰ ਨੇ ਹਾਂਜੀ ਦੁਕਾਨਾਂ ਖੁੱਲੀਆਂ ਨੇ ਕਿਸਾਨ ਮੋਰਚੇ ਵੱਲੋਂ ਜਿਹੜੀ ਅੱਜ ਬੰਦ ਦੀ ਕਾਲ ਦਿੱਤੀ ਸੀ ਹੱਥ ਚਾਲੇ ਖੁੰਨੇ ਹੱਥ ਬਜ਼ਾਰੇ ਬੰਦ ਨਹੀਂ ਸਾਰੀਆਂ ਖੁੰਡੀਆਂ ਨੇ ਸਾਰੀਆਂ ਬੰਦ ਨੇ ਹੈ ਨਹੀਂ ਬਈ ਜਿਹੜੀਆਂ ਖੁੰਡੀਆਂ ਪਈਆਂ ਐ ਤੁਸੀਂ ਕੀ ਸਮਰਥਨ ਕਰਦੇ ਹੋ ਕਿਸਾਨਾਂ ਦਾ ਜਾਂ ਨਹੀਂ? ਉਹ ਕਿਸਾਨਾਂ ਸਮਰਥਨ ਕਰਦੇ ਆ ਦੁਕਾਨਦਾਰਾਂ ਦੇ ਖਾਤੇ ਨੇ ਆ ਮਜਬੂਰੀਆਂ ਨੇ ਵਿਆਹ ਸ਼ਾਦੀ ਸੀਜ਼ਨ ਆ ਲੋਕ ਲੈਣ ਦੇ ਨਾਲੇ ਬਿਜ਼ਾਰ ਚਾਏ ਹੋਣੇ ਜੀ। ਜਿਹੜਾ ਬਾਰ-ਬਾਰ ਜਿਹਦੇ ਬੰਦੀ ਕਾਲ ਦਿੱਤੀ ਜਾਂਦੀ ਆ ਕਿੰਨਾ ਅਸਰ ਪੈਂਦਾ ਦੁਕਾਨਦਾਰਾਂ 'ਤੇ? ਬਹੁਤ ਜ਼ਿਆਦਾ ਸਰਪੰנדה ਜੀ। ਅਸਰ ਪੈਂਦਾ ਜਿਹੜਾ ਬਿਲਕੁਲ ਪੈਂਦਾ ਜੀ। ਹਾਂ ਜਿਵੇਂ ਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅੱਜ ਵਿਆਹਾਂ ਦਾ ਸੀਜ਼ਨ ਵੀ ਚੱਲ ਰਿਹਾ ਬਾਰ-ਬਾਰ ਬੰਦ ਦੀ ਕਾਲ ਦੇ ਉੱਪਰ ਚਾਹੇ ਕਿਸੇ ਵੱਲੋਂ ਵੀ ਬੰਦੀ ਕਾਲ ਦਿੱਤੀ ਜਾਂਦੀ ਆ ਉਹਦਾ ਅਸਰ ਦੁਕਾਨਾਂ ਦੇ ਉੱਪਰ ਦੇਖਣ ਨੂੰ ਜ਼ਰੂਰ ਮਿਲਦਾ ਹੈ ਲੱਖ ਆਮ ਜਨਤਾ ਉੱਪਰ ਇਹਦਾ ਅਸਰ ਬਹੁਤ ਪੈਂਦਾ ਕਿੰਨਾ ਕੁ ਅਸਰ ਪੈਂਦਾ ਦੁਕਾਨ ਦਾ ਕਿੰਨਾ ਘਟਾ ਦਾ ਅਸਰ ਜਿਹੜਾ ਹੈ ਕਿਸਾਨਾਂ ਬਣੇਗੀ ਤਕਰੀਬਨ ਅੱਧਾ ਅੱਧਾ ਪ੍ਰਤੀ 50% ਹੈਗਾ ਯਾਰ ਚ 50% ਦੁਕਾਨਾਂ ਖੁੱਲੀਆਂ ਨੇ 50% ਅੱਜ ਜਿਹੜਾ ਬੰਦ ਲਈ ਕਾਲ ਬਾਰ-ਬਾਰ ਦਿੱਤੀ ਜਾਂਦੀ ਹੈ ਕੀ ਲੱਗਦਾ ਕਿੰਨਾ ਕਹੇ ਜੇ ਦੁਕਾਨ ਹੁੰਦਾ ਹੈ ਨੁਕਸਾਨ ਤਾਂ ਹੈਗਾ ਇਹ ਕਰੋੜਾਂ ਅਰਬਾਂ ਦਾ ਨੁਕਸਾਨ ਆ ਸਾਰੀਆਂ ਦੁਕਾਨਾਂ ਦਾ ਲੋਕਾਂ ਨੂੰ ਵੀ ਤਕਲੀਫ ਆ ਜਿਹੜੇ ਸੜਕਾਂ ਤੇ ਦਿੱਕਤ ਦਾ ਟ੍ਰੈਫਿਕ ਦੀ ਦਿੱਕਤ ਆ ਇਹਨਾਂ ਦੁਕਾਨਾਂ 'ਚ ਵੀ ਦਿੱਕਤ ਆ ਅੱਜ ਕੱਲ੍ਹ ਕਿਸੇ ਨੂੰ ਸਮਾਨ ਦੀ ਜ਼ਰੂਰਤ ਆ ਬੇਸ਼ਰਮੀ ਚਲਦੀ ਹੈ ਇੱਕਦਾਂ ਲੱਗੇ ਹੈਗੇ ਆ ਤੁਸੀਂ ਦੇਖਦੇ ਹੋ ਕਿ ਦਿੱਕਤਾਂ ਦਾ ਜਿਹੜਾ ਦੱਸ ਰਹੇ ਕਿ ਦਿੱਕਤਾਂ ਦਾ ਸਾਹਮਣਾ ਤਾਂ ਆ ਉਹਨੂੰ ਕੀ ਕਹਣਾ ਚਾਹੁੰਦਾ ਜੀ ਜਿਹੜਾ ਜਿਵੇਂ ਬੰਦ ਦੀ ਕਾਲ ਦੇ ਦਿੱਤੀ ਜਾਂਦੀ ਹੈ ਕਿੰਨਾ ਦਾ ਅਸਰ ਲੱਗਦਾ ਕਿ ਲੋਕਾਂ ਤੇ ਪੈਂਦਾ ਜਿਹੜਾ ਇਹ ਪਬਲਿਕ ਤੇ ਬਹੁਤ ਅਸਰ ਪੈਂਦਾ ਜੀ ਮਜ਼ਦੂਰ ਮਜ਼ਦੂਰ ਕੋ ਬੇਲਾ ਬੈਠਾ ਹੈ ਕਾਰੋਬਾਰ ਹੈ ਨਹੀਂ ਦੁਕਾਨਦਾਰ ਲੱਖ ਕਰੋੜਾ ਰੁਪਏ ਲਾ ਕੇ ਬੇਲੇ ਬੈਠੇ ਨੇ ਕੋਈ ਦੁਕਾਨ ਬੰਦ ਹੈ ਕੋਈ ਗੁੱਲੀ ਹੈ ਇਹ ਨੁਕਸਾਨ ਹੈ ਸਰਕਾਰਾਂ ਨੂੰ ਇਹ ਹੱਲ ਕਰਨਾ ਚਾਹੀਦਾ ਬਹੁਤ ਜ਼ਰੂਰੀ ਹੈ ਹਾਂ ਜਿਵੇਂ ਕਿ ਦੇਖੋ ਅਲਗ-ਅਲਗ ਜਿਹੜੇ ਆਮ ਪਬਲਿਕ ਵੀ ਜਿਹੜੀ ਨਿਕਲ ਰਹੀ ਉਹਨਾਂ ਦਾ ਵੀ ਕਹਣਾ ਹੈ ਹੀ ਹੈ ਕਿ ਜਿਹੜਾ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਉਸ ਨਾਲ ਦੁਕਾਨਦਾਰਾਂ ਦੇ ਉੱਪਰ ਫਰਕ ਤਾਂ ਜ਼ਰੂਰ ਦੁਕਾਨਾਂ ਜਿਹੜੀਆਂ ਨੇ ਅੱਜ ਬਾਜ਼ਾਰ ਦੇ ਵਿੱਚ ਲਗਭਗ 50% ਦੁਕਾਨਾਂ ਜਿਹੜੀਆਂ ਨੇ ਉਹ ਖੁੱਲੀਆਂ ਪਈਆਂ ਨੇ ਅ ਸੰਯੁਕਤ ਮੋਰ ਡਿਵੈਲਪਰ ਅੱਜ ਬੰਦ ਦੀ ਗੱਲ ਦਿੱਤੀ ਗਈ ਸੀਗੀ ਹਾਂਜੀ ਔਰ ਬਾਜ਼ਾਰ ਦੀ ਗੱਲ ਕਰੀਏ ਜਾਂ ਸਬਜ਼ੀ ਮੰਡੀ ਦੀ ਗੱਲ ਕਰੀ ਟੋਟਲ ਖੁੱਲੀ ਪਈ ਹੈ ਬਾਜ਼ਾਰ ਵੀ ਲਗਭਗ 50% ਜਿਹੜਾ ਖੁੱਲਾ ਪਿਆ ਕੀ ਮੰਨਦੇ ਹੋ ਕਿ ਕੀ ਕਰਨਾ ਜਿਹੜਾ ਵੀ ਕੱਦ ਲੁੱਕੀ ਦੁਕਾਨਦਾਰ ਦੁਕਾਨਦਾਰ ਉਹਨੂੰ ਬੇਲੇ ਨੇ ਹੁਣ ਬਚਾਰੇ ਕੀ ਕਰਨਗੇ ਦੁਕਾਨਾਂ ਤਾਂ ਆਪਣੀਆਂ ਖੋਲ੍ਹਣੀਆਂ ਨੇ ਜੀ ਘਰਾਂ 'ਚ ਵੀ ਅਸੀਂ ਕਿ ਬੇਲੇ ਬੈਠ ਕੇ ਕੀ ਕਰਾਂਗੇ ਮਤਲਬ ਬਾਰ-ਬਾਰ ਜਿਹੜਾ ਹੈ ਕੋਲਜ ਦੀ ਵਿਰਤੀ ਆਂਦੀ ਹੈ ਚਾਹੇ ਕਿਸੇ ਬੁਲੀ ਵੀ ਦਿੱਤੀ ਜਾਂਦੀ ਹੈ ਇਹਦਾ ਨੁਕਸਾਨ ਕਿੰਨਾ ਕੁ ਹੁੰਦਾ ਦੁਕਾਨਦਾਰ ਨੂੰ ਨੁਕਸਾਨ ਤਾਂ ਹੈਗਾ ਹੀ ਆ ਜੀ ਕਿਸੇ ਨੂੰ ਵੀ ਕੀ ਸਾਰਿਆਂ ਨੂੰ ਹੀ ਨੁਕਸਾਨ ਆ ਜੀ ਬੰਦ ਜਿਹੜਾ ਹੋਊਗਾ ਬੰਦਾ ਬੇਲਾ ਬੰਦਾ ਕਰੂਗਾ ਕੀ ਵੀ ਠੀਕ ਹੈ ਕਿ ਨਹੀਂ ਇਹ ਦੁਕਾਨਾਂ ਬੰਦ ਹੁੰਦੀਆਂ ਨੇ ਵਪਾਰ ਬੰਦ ਹੁੰਦੇ ਨੇ ਸਾਰਾ ਨੁਕਸਾਨ ਤਾਂ ਆਪਾਂ ਸਾਰਿਆਂ ਨੂੰ ਹੀ ਆ ਨਾ ਜੀ ਬਾਕੀ ਜਿਹੜਾ ਬੰਦ ਹੁੰਦਾ ਹੈ ਧਰਨੇ ਤੋਂ ਜਿਹੜੇ ਲੱਗਦੇ ਨੇ ਇਹ ਸੜਕਾਂ ਸੁੜਕਾਂ ਦੇ ਤਾਂ ਕੋਈ ਗੱਲ ਇਹਦਾ ਹੱਲ ਨਹੀਂ ਹੈਗਾ ਜਾ ਕੇ ਲੀਡਰਾਂ ਦੇ ਘਰਾਂ ਦੇ ਮੂਹਰੇ ਜਾ ਕੇ ਧਰਨੇ ਲਾਓ ਉੱਥੇ ਉਹਨਾਂ ਦੀ ਆ ਕੱਢੋ ਆਵਾਜ਼ਾਈ ਵਗੈਰਾ ਬੰਦ ਕਰੋ ਤਾਂ ਹੀ ਪਤਾ ਲੱਗੂ ਆਪਣੇ ਉਹਨਾਂ ਲੋਕਲ ਦੁਕਾਨਦਾਰਾਂ ਦਾ ਇਹਨਾਂ ਦੀ ਕੀ ਹੱਕ ਹੈ ਬਿਲਕੁਲ ਵੇਰੀ ਹੈ ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜੇ ਧਰਨੇ ਦਿੱਤੇ ਜਾਂਦੇ ਨੇ ਧਰਨੇ ਲੀਡਰਾਂ ਦੇ ਘਰਾਂ ਦੇ ਮੂਹਰੇ ਹੋਣੇ ਚਾਹੀਦੇ ਨੇ ਕਿਉਂਕਿ ਦੁਕਾਨਾਂ ਬੰਦ ਕਰਾ ਕੇ ਜ਼ਿਆਦਾਤਰ ਜਿਹੜਾ ਹੈ ਨੁਕਸਾਨ ਆਮ ਪਬਲਿਕ ਦਾ ਵੀ ਹੁੰਦਾ ਹੈ ਤੇ ਦੁਕਾਨਦਾਰ ਦਾ ਵੀ ਹੁੰਦਾ ਹੈ ਹਾਂਜੀ ਹਾਂਜੀ ਠੀਕ ਹੋ ਠੀਕ ਆ ਜੀ ਅੱਜ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀ ਔਰ ਬਾਜ਼ਾਰ ਦੇਖ ਲਓ ਕਿ ਬਾਜ਼ਾਰ ਅੱਗੋਂ ਖੁੱਲਾ ਪਿਆ ਕੀ ਕਹਿਣਾ ਚਾਹੁੰਦੇ ਜਿਹੜਾ ਬਾਰ-ਬਾਰ ਕੋਲਾ ਹੁੰਦੀਆਂ ਨੇ ਉਧਰ ਪਰਲਾ ਬਜ਼ਾਰ ਤਾਂ ਬੰਦ ਆ ਕਰਨਲ ਸਿੰਘ ਰੋਡ ਕੀ ਮੰਨਦੇ ਹੋ ਜਿਹੜਾ ਹੈ ਕਿ ਸਨ ਆਪਣੀ ਜਿਹੜੀ ਕੋਲ ਦਿੱਤੀ ਗਈ ਹੈ ਸਹੀ ਹੈ ਜਾਂ ਗਲਤ ਹੈ ਆਪਣੀ ਮੰਗਾ ਮੰਗਣ ਦਾ ਸਭ ਨੂੰ ਅਧਿਕਾਰ ਹੈ ਸਭ ਦਾ ਅਧਿਕਾਰ ਚੋ ਦੇਖੋ ਤੁਸੀਂ ਰੜਮਾ ਮਿਲਮਾ ਜਿਹੜਾ ਹੈ ਬਰੋਂ ਆਵਾਜ਼ ਆ ਰਹੀ ਹੈ ਕਿ ਅਧਿਕਾਰ ਸਭ ਦੇ ਕੋਲ ਹੈ ਮੰਗਾ ਮੰਨਵਾਉਣ ਦਾ ਅੱਜ ਦੁਕਾਨਾਂ ਬੰਦ ਦੀ ਜਿਹੜੀ ਕੋਲ ਦਿੱਤੀ ਗਈ ਹੈ ਔਰ ਦੁਕਾਨਾਂ ਲਗਭਗ 70% ਬਜ਼ਾਰ ਦੇ ਵਿੱਚ ਖੁੱਲੀਆਂ ਸੀ ਤੇ ਹੌਲੀ ਹੌਲੀ ਦੁਕਾਨਾਂ ਜਿਹੜੀਆਂ ਨੇ ਇੱਥੇ ਬੰਦ ਵੀ ਹੋ ਰਹੀਆਂ ਨੇ ਔਰ ਤੁਸੀਂ ਦੇਖ ਲਓ ਕਿ ਲੋਕੀ ਕੱਸ਼ੇ ਹੋ ਕੇ ਖੜੇ ਨੇ ਦੁਕਾਨਾਂ ਬੰਦ ਵੀ ਕੀਤੀਆਂ ਜਾ ਰਹੀਆਂ ਨੇ ਪਰ ਆਜੋ ਜਿਹੜਾ ਹੈ ਉਹ ਗੱਲ ਕਰਾਉਂਦੇ ਆ ਸੋ ਤੁਸੀਂ ਦੇਖ ਲਿਓ ਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਖੜੇ ਨੇ ਅੱਜ ਪੰਜਾਬ ਬੰਦ ਦੀ ਕੋਲ ਜਿਹੜੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀ ਗਈ ਸੀ ਤੇ ਲੋਕੀ ਦੁਕਾਨਦਾਰ ਵਿਚਾਰੇ ਦੁਕਾਨਾਂ ਖੁੱਲ ਕੇ ਬਾਹਰ ਖੜੇ ਨੇ ਸੰਯੁਕਤ ਮੋਰਚੇ ਵੱਲੋਂ ਅੱਜ ਬੰਦ ਦੀ ਕੋਲ ਦਿੱਤੀ ਗਈ ਸੀ ਦੁਕਾਨਾਂ ਖੁੱਡੀਆਂ ਪਈਆਂ ਮੰਡੀਆਂ ਵੀ ਖੁੱਡੀਆਂ ਪਈਆਂ ਕੀ ਮੰਨਦੇ ਹੋ ਕਿ ਇਹਦੀ ਵਾਰ-ਵਾਰ ਕੋਲਾ ਕੀਤੀ ਜਾਂਦੀ ਹੈ ਬੰਦ ਦੀ ਕਿੰਨਾ ਕਸਰ ਪਿੰਦਾ ਦੁਕਾਨਾਂ 'ਤੇ ਦੁਕਾਨਾਂ ਦੇਖੋ ਜੀ ਦੁਕਾਨਾਂ ਤੇ ਅਸਰ ਤਾਂ ਪੈਂਦਾ ਹੀ ਹੈ ਜੀ ਭਾਵੇਂ ਤੁਹਾਡੇ ਸਾਹਮਣੇ ਆਤਾ ਬੰਦਾ ਤਾਂ ਖੁੱਡਾ ਵੀ ਪੱਕੀ ਕੋਲ ਤਾਂ ਹੈ ਨਹੀਂ ਇਸ ਕਰਕੇ ਆਪਾਂ ਨੂੰ ਮੈਨੂੰ ਲੱਗਦਾ ਕਿ ਸਾਥ ਦੇਣਾ ਚਾਹੀਦਾ ਉਹਨਾਂ ਦਾ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਜਿਵੇਂ ਦੱਸ ਲਿਆ ਕਿ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਦੁਕਾਨਾਂ ਕੁਝ ਖੁੱਲੀਆਂ ਨੇ ਕੁਝ ਬੰਦ ਪਈਆਂ ਨੇ ਕਿਉਂਕਿ ਮਜਬੂਰੀਆਂ ਨੇ ਲੱਖਾਂ ਕਰੋੜਾਂ ਰੁਪਏ ਦੁਕਾਨਦਾਰਾਂ ਨੇ ਦੁਕਾਨਾਂ ਦੇ ਉੱਪਰ ਲਾਏ ਹੁੰਦੇ ਨੇ ਬਾਰ-ਬਾਰ ਬੰਦ ਹੋ ਦੀਆਂ ਕਾਰਨ ਕੁਝ ਨੁਕਸਾਨ ਵੀ ਹੁੰਦਾ ਹੈ ਈ ਨਾਮ ਉਹ ਮੇਰਾ ਨਾਮ ਵੱਟੇ ਜੀ ਤੁਸੀਂ ਕੀ ਲੱਗਦੇ ਹੋ ਜੀ ਦੁਕਾਨਾ ਜਿਹੜੀਆਂ ਅੱਜ ਬੰਦ ਦੀ ਗੋਲ ਦਿੱਤੀ ਗਈ ਹੈ ਹਾਂਜੀ ਕੀ ਮੰਨਦੇ ਹੋ ਵੀ ਸਹੀ ਹੈ ਕਿਸਾਨਾਂ ਵੱਲੋਂ ਜਾਂ ਦੁਕਾਨਾਂ ਸਹੀ ਹੈ ਜੀ ਮੇਰੇ ਤਾਂ ਬਣਾਂਦਾ ਹੀ ਅੱਛਾ ਦੁਕਾਨਾਂ ਟੋਟਲ ਬੰਦ ਹੋਣੀ ਚਾਹੀਦੀ ਹੈ ਕਿ ਨਹੀਂ ਦੇਖੋ ਜੀ ਇਹਦਾ ਹੁਣ ਕਿੰਨਾ ਕਸਰ ਬੰਦਾ ਦੁਕਾਨਾਂ ਦੇ ਉੱਪਰ ਦੁਕਾਨਾਂ ਦਾ ਅਸਰ ਪੈਂਦਾ ਜੀ ਬੰਦ ਹੋਣ ਨਾਲ ਸਾਰ ਹੁੰਦਾ ਹੀ ਜਾਂਦਾ ਦੁਕਾਨ ਹੁੰਦਾ ਹਾਂਜੀ ਹਾਂ ਸੋ ਜਿਹੜਾ ਹੈ ਅਲੱਗ-ਅਲੱਗ ਵਿਚਾਰ ਨੇ ਹਰ ਇੱਕ ਦੇ ਕੋਈ ਕਹਿੰਦਾ ਕਿ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ ਕੋਈ ਕਹਿੰਦਾ ਨਹੀਂ ਹੋਣ ਚਾਹੀਦੀ ਲੱਗੀ ਜੀ ਕੀ ਲੱਗਦਾ ਹੈ ਕਿ ਇਹ ਬਾਰ-ਬ ਖੰਨਾ ਕੀ ਅਦਰ ਤੁਸੀਂ ਘੁੰਮ ਰਹੇ ਹੋ ਖੰਨੇ ਦੇ ਵਿੱਚ ਕਿੰਨਾ ਘੁੰਮਦਾ ਜੀ ਬੰਦ ਦਾ ਅਸਰ ਮਿਲਿਆ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ ਕਿਉਂਕਿ ਦੁਕਾਨਦਾਰ ਵੀ ਮਜਬੂਰ ਨੇ ਕਹਿੰਦੇ ਸਾਡੇ ਪਹਿਲੇ ਰੋਜਗਾਰ ਥਾਪਨੇ ਦੂਜੇ ਪਾਸੇ ਕਿਸਾਨੀ ਦਾ ਵੀ ਸਮਰਥਨ ਕਰ ਰਹੇ ਨੇ ਸਰਕਾਰ ਆਪਣੀ ਜਗ੍ਹਾ ਤੇ ਠੀਕ ਹੈ ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰੀਓ ਆਪਣੀ ਮੰਗਾਂ ਨੂੰ ਲੈ ਕੇ ਉਹ ਵੀ ਜਾਇਜ਼ ਨੇ ਕਿ ਸਾਡੀਆਂ ਮੰਗਾਂ ਸਾਡੇ ਨਾਲ ਵਾਅਦੇ ਕੀਤੇ ਗਏ ਨੇ ਉਹ ਵਾਅਦੇ ਵੀ ਜਲਦੀ ਪੂਰੇ ਹੋਣੇ ਚਾਹੀਦੇ ਨੇ ਯਾਰੀ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਇਹਦਾ ਵਿਚਲਾ ਰਸਤਾ ਕੋਈ ਨਿਕਲਣਾ ਚਾਹੀਦਾ ਹੈ ਤਾਂ ਕਿ ਸਰਕਾਰ ਜਿਹੜੀ ਹੈਗੀ ਹੈ ਸਰਕਾਰ ਦੀ ਵੀ ਬਣੀ ਰਵੇ ਔਰ ਕਿਸਾਨਾਂ ਦੀ ਵੀ ਬਣੀ ਰਵੇ ਉਹਨਾਂ ਦੀ ਜਿਹੜੀ ਮੰਗਾਂ ਜਾਇਜ਼ ਮੰਗਾਂ ਨੇ ਉਹ ਪੂਰੀਆਂ ਹੋਣੀਆਂ ਜ਼ਰੂਰੀ ਕਿਉਂਕਿ ਕਿਸਾਨ ਉਹ ਨੇ ਜਿਹੜੇ ਆਂਦਾਤਾ ਨੇ ਕਿਉਂਕਿ ਇੱਕ ਕਹਿੰਦੇ ਦੇਸ਼ ਤਾਂ ਕਾਮਯਾਬ ਹੋ ਸਕਦਾ ਜੇ ਉੱਥੋਂ ਦਾ ਕਿਸਾਨ ਖੁਸ਼ ਹੈ ਉਹ ਤਾਂ ਉਹ ਦੇਸ਼ ਕਾਮਯਾਬ ਹੋ ਸਕਦਾ ਸੋ ਮੈਂ ਕੁੱਲ ਮਿਲਾ ਕੇ ਇਹ ਸਮਝਦਾ ਕਿ ਕਿਸਾਨਾਂ ਨੂੰ ਤੇ ਸਰਕਾਰ ਨੂੰ ਬੈਠ ਕੇ ਜਲਦੀ ਤੋਂ ਜਲਦੀ ਇਹ ਸਮੱਸਿਆ ਦਾ ਹੱਲ ਹੋਣਾ ਜਰੂਰੀ ਹੈ ਕਿਉਂਕਿ ਆਮ ਜਿਹੜੀ ਪਬਲਿਕ ਹੈ ਉਹਦੇ ਵਿੱਚ ਉਹ ਪ੍ਰੇਸ਼ਾਨ ਜ਼ਰੂਰ ਹੋ ਰਹੀ ਹੈ। ਸੋ ਮੇਰੇ ਨਾਲ ਮੇਰਾ ਪੱਤਰਕਾਰ ਭਾਈ ਜਰਾਂ ਸੀ ਜਿਹਨੇ ਮੈਂ ਕਿ ਦੱਸਿਆ ਕਿ ਕਿਸਾਨ ਜਿੱਥੇ ਬੰਦियां ਆਪਣੀਆਂ ਮੰਗਾਂ ਮੰਨਵਾਉਣ ਵਾਸਤੇ ਜਿਹੜਾ ਹੈ ਸੰਘਰਸ਼ ਕਰ ਰਹੀਆਂ ਹਨ। ਦੂਜੇ ਪਾਸੇ ਦੁਕਾਨਦਾਰ ਨੇ। ਇਹ ਕਰ ਕਿਸਾਨ ਮਜਬੂਰ ਨੇ ਤਾਂ ਦੁਕਾਨਦਾਰ ਵੀ ਮਜਬੂਰ ਨੇ। ਦੁਕਾਨਦਾਰਾਂ ਦੀ ਵੀ ਮਜਬੂਰੀਆਂ ਨੇ ਕਿਉਂਕਿ ਰੋਜੀ ਰੋਟੀ ਕਮਾਉਣ ਵਾਸਤੇ ਇਹਨਾਂ ਨੇ ਵੀ ਜਰੀ ਹੈ ਆਪਣੀਆਂ ਦੁਕਾਨਾਂ ਖੋਲ੍ਹਣੀਆਂ ਨੇ। ਉਧਰ ਕਿਸਾਨਾਂ ਦੀਆਂ ਜਿਹੜੀਆਂ ਨੇ ਮੰਗਾਂ ਉਹ ਵੀ ਜਾਇਜ਼ ਨੇ। ਦੁਕਾਨਦਾਰ ਕਿਸਾਨਾਂ ਦੇ ਨਾਲ ਨੇ ਪਰ ਇਹ ਚ ਕੋਈ ਨਾ ਕੋਈ ਹੱਲ ਜਿਹੜਾ ਹੈ ਸਰਕਾਰਾਂ ਆਪਸ ਵਿੱਚ ਬੈਠ ਕੇ ਰਲ ਮਿਲ ਕੇ ਜਿਹੜੀ ਹੈ ਉਹਦਾ ਹੱਲ ਕੱਢਣ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਇਹ ਵੀ ਜਾਇਜ਼ ਹੈ ਤੇ ਜਿਹੜੇ ਦੁਕਾਨਦਾਰ ਨੇ ਇਹ ਵੀ ਜਾਇਜ਼ ਹੈ ਨਾ ਕੀ ਮੰਨਦੇ ਜਿਹੜਾ ਅੱਜ ਕਿੰਨਾ ਕ ਮੰਨਦੇ ਸੀ ਕਿੰਨਾ ਕ ਸੰਘਰਸ਼ ਇਹਦਾ ਸਹੀ ਹੈ ਬਿਲਕੁਲ ਸਹੀ ਹੈ ਜੀ ਦੇਖੋ ਜੇ ਕਿਸਾਨੀ ਆ ਤਾਂ ਕਾਰੋਬਾਰ ਹੈ ਕਾਰੋਬਾਰ ਕਿਸਾਨੀ ਤੋਂ ਬਿਨਾ ਕਾਰੋਬਾਰ ਵੀ ਹੈ ਨਹੀਂ ਸਾਰੇ ਦੁਕਾਨਦਾਰ ਇਹੀ ਕਹਿੰਦੇ ਆ ਵੀ ਜਿਹੜੇ ਕਿਸਾਨਾਂ ਦੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਨੇ ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਨੇੜੀਆਂ ਉਹ ਮੰਨਣੀਆਂ ਚਾਹੀਦੀਆਂ ਨੇ ਮੰਨ ਵੀ ਨੇ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਜਾਇਜ਼ ਨੇ ਜਿਹੜੇ ਦੁਕਾਨਦਾਰਾਂ ਦੀਆਂ ਮੰਗਾਂ ਨੇ ਉਹ ਵੀ ਜਾਇਜ਼ ਨੇ ਦੁਕਾਨਦਾਰ ਚਾਹੁੰਦੇ ਨੇ ਕਿ ਸਾਨੂੰ ਸਾਡਾ ਵਪਾਰ ਕੀਤਾ ਜਾਵੇ ਅਸੀਂ ਵਪਾਰ ਕਰੀਏ ਪਰ ਅਸੀਂ ਕਿਸਾਨਾਂ ਦੇ ਨਾਲ ਆ ਕਿਉਂਕਿ ਜੇਕਰ ਦੁਕਾਨਾਂ ਇੱਕ ਦਿਨ ਬੰਦ ਹੁੰਦੀਆਂ ਤਾਂ ਲੱਖਾਂ ਕਰੋੜਾ ਰੁਪਏ ਦਾ ਨੁਕਸਾਨ ਹਰ ਇੱਕ ਨੂੰ ਝਾਣਾ ਪੈਂਦਾ ਇੱਥੇ ਤੱਕ ਕਿ ਜਿਹੜੀ ਪਬਲਿਕ ਜਿਵੇਂ ਵਿਆਹ ਸ਼ਾਦੀਆਂ ਚੱਲ ਰਹੀਆਂ ਨੇ ਜੇਕਰ ਅੱਜ ਦੁਕਾਨਾਂ ਬੰਦ ਰਹਿੰਦੀਆਂ ਨੇ ਜਿਨ੍ਹਾਂ ਦੇ ਕੋਈ ਕਾਰਜ ਨੇ ਉਹਨਾਂ ਵਿੱਚੋਂ ਹੀ ਨੁਕਸਾਨ ਆ ਦੂਜੇ ਪਾਸੇ ਕਿਸਾਨ ਜਿਹੜੇ ਨੇ ਜਿੱਥੇ ਬੰਦੀਆਂ ਆਪਣਾ ਸੰਘਰਸ਼ ਜਰਾ ਉਹਨੇ ਤੇਜ਼ ਕੀਤਾ ਹੋਇਆ ਹੈ ਸ਼ੰਭੂ ਬੋਰਡਰ ਦੇ ਉੱਪਰ ਜਿਹੜਾ ਤਿੰਨ ਦਿਨ ਤੋਂ ਕਿਸਾਨ ਬੈਠੇ ਨੇ ਉਹਨਾਂ ਉੱਪਰ ਲਾਠੀ ਚਾਰਜ ਵੀ ਕੀਤੀ ਗਈ ਹੈ ਗੋਲੀਬਾਰੀ ਵੀ ਕੀਤੀ ਗਈ ਹੈ ਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਨੇ ਉਸ ਦੇ ਵਿੱਚ ਵੀ ਬੜਾ ਭਾਰੀ ਨੁਕਸਾਨ ਜਿਹੜਾ ਹੈ ਕਿਸਾਨਾਂ ਨੂੰ ਸਹਿਣਾ ਪੈ ਰਿਹਾ ਹੈ ਇਸੇ ਕਾਰਨ ਸੰਯੁਕਤ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਜੋ ਅੱਜ ਤੁਸੀਂ ਦੇਖ ਰਹੇ ਹੋ ਕਿ ਰਣਮਾ ਮੇਲਮਾ ਜਿਹੜਾ ਹੰਗਾਰਾ ਖੰਨੇ ਸ਼ਹਿਰ ਦੇ ਵਿੱਚ ਮਿਲ ਰਿਹਾ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਪਬਲਿਕ ਵੀ ਇਕੱਠੀ ਹੋਈ ਹੋਈ ਹੈ ਦੁਕਾਨਦਾਰ ਵੀ ਆਪਣੀਆਂ ਦੁਕਾਨਾਂ ਖੋਲ ਕੇ ਬਾਹਰ ਖੜੇ ਨੇ ਔਰ ਦੇਖ ਲਿਓ ਕਿ ਜੈ ਸ਼੍ਰੀ ਰਾਮ ਦੇ ਨਾਰੇ ਲੱਗ ਰਹੇ ਨੇ ਸੋ ਦੁਕਾਨਦਾਰਾਂ ਦਾ ਵੀ ਜਿਹੜਾ ਹੈ ਮਜਬੂਰੀ ਹੈ ਦੁਕਾਨਾਂ ਖੋਲੀਆਂ ਘਰਾਂ ਦੇ ਵਿੱਚ ਬੈਠ ਕੇ ਜਿੱਥੇ ਵਪਾਰ ਦਾ ਨੁਕਸਾਨ ਹੁੰਦਾ ਹੈ ਉੱਥੇ ਹੀ ਇਹ ਸਮਰਥਨ ਵੀ ਦੇਣਾ ਚਾਹੁੰਦੇ ਨੇ ਕਿਸਾਨ ਮੋਰ